ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਤਕਰੀਬਨ 12 ਵੱਜ ਗਏ ਆ। ਇੱਕਦਮ ਬਹੁਤ ਤੇਜ਼ ਧੁੱਪ ਨਿਕਲ ਆਉਂਦੀ ਆ, ਕਿਤੇ ਬੱਦਲ ਹੋ ਜਾਂਦੇ, ਬਸ ਹੁਣ ਮੌਸਮ ਐਦਾਂ ਦਾ ਹੀ ਹੋਇਆ ਪਿਆ ਵਾ। ਤੇ ਆਪਾਂ ਨਿਕਲੇ ਸੀਗੇ ਬਾਹਰ ਗੇੜਾ ਕੱਢਣ ਵਾਸਤੇ। ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ ਆਪਾਂ ਬਾਹਰ ਦਾ ਵਿਊ। ਦੇਖੋ, ਮੈਂ ਅੱਗੇ ਧਨਵਿੰਦਰ ਨੂੰ ਹੱਸਣ ਲੱਗ ਗਈ। ਮੈਂ ਆਖਿਆ, ਕਹਿੰਦੇ ਇੰਡੀਆ 'ਚ ਸਫਾਈ ਨਹੀਂ ਗੀ, ਵੀ ਕੈਨੇਡਾ 'ਚ ਸਫਾਈ ਆ। ਸੜਕਾਂ ਤੇ ਇੰਨੇ ਪੱਤੇ, ਪੱਤੇ ਹੀ ਪੱਤੇ, ਹੁਣ ਪੱਤਝੜ ਕਰਕੇ ਹੈ ਨਾ। ਤੇ ਪਰ ਆਪਣੇ ਤਾਂ ਫੇਰ ਵੀ, ਜਦੋਂ ਅਸੀਂ ਮੋਗੇ ਰਹਿੰਦੇ ਹੁੰਦੇ ਸੀਗੇ, ਤੇ ਮੋਗੇ ਤਾਂ ਵੀ ਉਹ ਆਉਂਦੇ ਸੀਗੇ, ਉਹ ਸਵੇਰੇ ਸਵੇਰੇ ਡੇਲੀ ਆਉਂਦੇ ਹੁੰਦੇ ਸੀਗੇ ਸਫਾਈ ਕਰਨ ਵਾਸਤੇ। ਉਹਨਾਂ ਨੇ ਸਾਰਾ ਉਹ ਲੈ ਜਾਣਾ ਚੱਕ ਕੇ, ਜਿੰਨਾ ਵੀ ਕੂੜਾ ਹੁੰਦਾ ਸੀਗਾ ਉਹ ਲੈ ਜਾਂਦੇ ਸੀਗੇ ਚੱਕ ਕੇ। ਤੇ ਨਾਲੇ ਬੋਕਰ ਮਾਰ ਕੇ ਜਾਂਦੇ ਹੁੰਦੇ ਸੀ। ਪਰ ਇੱਥੇ ਵੀ ਹੁਣ ਚਾਹੀਦਾ। ਮੈਂ ਕਿਹਾ ਇੰਡੀਆ ਤੋਂ ਇੰਨੇ ਲੋਕ ਆਏ ਹੋਏ ਆ, ਉਹਨਾਂ ਨੂੰ ਸਾਰਿਆਂ ਨੂੰ ਕੰਮ ਦੇ ਦੇਣ ਨਾਲੇ, ਤੇ ਨਾਲੇ ਸਫਾਈ ਹੋ ਜਾਇਆ ਕਰੇ ਸੜਕਾਂ ਦੀ, ਇਦਾਂ ਵੀ ਵੰਡ ਕੇ ਵਾਰਡ ਦੇ ਦੇਣ, ਹੈ ਨਾ। ਤੇ ਬਹੁਤ ਸੋਹਣੀ ਹਵਾ ਚੱਲਦੀ ਆ। ਅੱਜ ਮੈਂ ਫਰੰਟ ਕੈਮਰੇ ਤੋਂ ਬਣਾ ਰਹੀ ਆ ਵੀਡੀਓ ਆਈਫੋਨ 'ਚ, ਤੇ ਮੈਨੂੰ ਲੱਗ ਨਹੀਂ ਰਿਹਾ ਵੀ ਇੰਨੀ ਸਾਫ਼ ਆ। ਇੱਧਰ ਜੇ ਨੂੰ, ਹਾਂ, ਇਹਦਾ ਵੀ ਕੋਈ ਹੁੰਦਾ, ਜਿੱਦਾਂ ਉਹ ਸੂਰਜ ਜਿੱਧਰੋਂ ਪੈਂਦਾ ਹੈ ਨਾ, ਉਧਰੋਂ ਨਹੀਂ, ਕਾਲੀ ਜਿਹੀ ਆ ਜਾਂਦੀ ਹੈ। ਤੇ ਚਲੋ ਜੀ, ਆਪਾਂ ਬਲੌਗ ਸ਼ੁਰੂ ਕਰ ਲਿਆ ਹੈਗਾ। ਤੇ ਮੇਰੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਮੇਰਾ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਵੇ। ਅੱਜ ਮੈਂ ਨਾ ਕਲਰ ਲਾਇਆ ਵਾਲਾਂ ਨੂੰ, ਕਿੰਨੇ ਦਿਨ ਹੋ ਗਏ ਸੀ ਘੋਲ ਹੀ ਘੋਲ, ਘੋਲ ਹੀ ਘੋਲ। ਮੈਂ ਕਹਿੰਦੀ ਸੀ ਮੈਂ ਜਾਣਾ ਹੈਗਾ, ਸ਼ੁੱਕਰਵਾਰ ਨੂੰ ਮੈਂ ਜਾਣਾ। ਮੈਂ ਕਿਹਾ ਚੱਲ ਉਦੋਂ ਕੁ ਜੇ ਲਾਉਂਗੀ ਨੇੜੇ ਜੇ ਜਾ ਕੇ। ਤੇ ਫਿਰ ਮੈਨੂੰ ਕੱਲ੍ਹ ਤਾਂ ਮੇਰੀ ਇੰਨੀ ਕੁ ਹਾਲਤ ਮੰਦੀ ਹੋ ਗਈ, ਘਰੇ ਕੰਮ ਕਰ ਕਰਕੇ ਮੈਨੂੰ ਤਾਂ ਹੋਰ ਹੀ ਲੱਗਣ ਲੱਗ ਗਿਆ। ਅੱਛਾ, ਇੱਧਰੋਂ ਸਾਫ਼ ਹੁੰਦੀ ਹੈ। ਤੇ ਅੱਜ ਫਿਰ ਮੈਂ ਸਵੇਰੇ ਉੱਠਦੀ ਨੇ ਪਹਿਲਾਂ ਮੈਂ ਸਿਮਰਨ ਨੂੰ, ਮੈਂ ਕਿਹਾ, ਸਿਮਰਨ, ਮੇਰੇ ਵਧੀਆ ਵਧੀਆ ਨਾ ਕਲਰ ਲਾ ਕੇ ਦੇ ਕੇ ਵਾਲ ਕਰੀਏ ਆਪਾਂ, ਚਿੱਟੇ ਬਾਹਲੇ ਆਏ ਪਏ ਸੀਗੇ। ਤੇ ਚਲੋ ਜੀ, ਆਪਾਂ ਥੋੜ੍ਹਾ ਜਿਹਾ ਚੱਲੇ ਹੈਗੇ ਆ ਬਾਹਰ, ਤੇ ਦਿਖਾਵਾਂਗੇ ਤੁਹਾਨੂੰ ਬਾਹਰ ਦਾ ਵਿਊ। ਹਜੇ ਮੈਨੂੰ ਨਾ ਇਹ ਹੌਲੀ ਹੌਲੀ ਸਿੱਖਣਾ ਪੈਣਾ, ਮੈਂ ਤੁਹਾਨੂੰ ਝੂਠ ਮਾਰਾਂ। ਪਹਿਲਾਂ ਮੇਰੇ ਕੋਲੇ ਓਪੋ ਦਾ ਸੀ, ਮੈਂ ਉਹਦੇ 'ਚ ਬਲੌਗ ਬਣਾਉਂਦੀ ਹੁੰਦੀ ਸੀਗੀ, ਹੈ ਨਾ। ਫਿਰ ਮੈਨੂੰ ਉਹ ਪਹਿਲਾਂ ਸਿਖਾਇਆ ਕਰਨ ਨੇ, ਹੈ ਨਾ। ਫਿਰ ਮੈਨੂੰ ਦੇਤਾ ਉਹਨਾਂ ਨੇ ਸੈਮਸੰਗ ਦਾ ਦੇਤਾ, ਫਿਰ ਮੈਂ ਉਹਦੇ 'ਚ ਸਿੱਖਿਆ ਬਲੌਗ ਬਣਾਉਣਾ। ਫਿਰ ਮੈਂ ਇੱਥੇ ਆ ਕੇ ਸਿੱਖਿਆ ਐਡੀਟਿੰਗ ਕਰਨੀ ਵੀ ਕਿੱਦਾਂ ਬਲੌਗ ਨੂੰ ਜੋੜਨਾ ਹੈ ਨਾ। ਨਹੀਂ ਤਾਂ ਮੈਂ ਸਿੱਧਾ ਹੀ ਸੱਟ ਦਿੰਦੀ ਹੁੰਦੀ ਸੀ ਉਵੇਂ ਜਿਵੇਂ ਹੁੰਦਾ ਸੀਗਾ। ਤੇ ਇੱਥੇ ਆ ਕੇ ਫਿਰ ਮੈਂ ਬਲੌਗ ਜੋੜਨਾ ਸਿੱਖਿਆ। ਹੁਣ ਮੈਂ ਉਹਦੇ 'ਚ ਸਿੱਖਿਆ ਤੇ ਹੁਣ ਮੈਨੂੰ ਆਈਫੋਨ ਮਿਲ ਗਿਆ, ਹੁਣ ਮੈਂ ਇਹਦੇ 'ਚ ਸਿੱਖਣਾ। ਤੇ ਹਜੇ ਮੈਨੂੰ ਵੀ ਇੰਨਾ ਹੈ ਨਹੀਂ ਨਾ, ਮੈਨੂੰ ਇਹਦਾ ਪਤਾ ਨਹੀਂ ਲੱਗਦਾ। ਮੈਂ ਦੇਖਦੀ ਆ ਬੈਕ ਕੈਮਰਾ ਕਰਕੇ ਵੀ ਹੁੰਦਾ, ਜੇ ਨਹੀਂ ਹੁੰਦਾ ਨਹੀਂ ਫਿਰ ਆਪਾਂ ਕੱਟ ਦਾਂਗੇ ਉਨੀ ਕੁ ਵੀਡੀਓ। ਨਹੀਂ, ਮੈਨੂੰ ਨਹੀਂ ਲੱਗਦਾ ਵੀ ਇਹਦਾ ਬੈਕ ਕੈਮਰਾ ਐਵੇਂ ਹੋਊਗਾ। ਇਹਦਾ ਨਹੀਂ ਹੁੰਦਾ ਨਾ। ਹਾਂ, ਤੁਹਾਨੂੰ ਇੰਦਰ ਕਹਿੰਦੀ ਆਈਫੋਨ ਦਾ ਬੈਕ ਕੈਮਰਾ ਨਹੀਂ ਹੁੰਦਾ, ਉਵੇਂ ਹੀ ਬਣਾਉਣੀ ਪੈਂਦੀ ਹੈ ਵੀਡੀਓ। ਤੇ <laughs> ਚਲੋ ਜੀ, ਕੋਈ ਨਹੀਂ, ਹੌਲੀ ਹੌਲੀ ਸਿੱਖ ਲਾਂਗੇ ਆਪਾਂ। ਤੇ ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ ਤੇ ਜਿੱਥੇ ਵੀ ਜਾਵਾਂਗੇ ਬਾਹਰ ਦਾ ਵਿਊ ਦਿਖਾਵਾਂਗੇ ਤੇ ਬਲੌਗ ਦੇ ਨਾਲ ਜੁੜੇ ਰਹੋ। ਤੇ ਚਲੋ ਜੀ, ਦੇਖੋ ਵੀ ਆਪਾਂ ਆਏ ਹੈਗੇ ਆ UBC। ਇਹ UBC ਨਾ ਇੱਕ ਤਰ੍ਹਾਂ ਦਾ ਵੀ ਜਿੱਦਾਂ ਇੱਕ ਸ਼ਹਿਰ ਹੀ ਵੀ ਕੀ ਕਹਿ ਸਕਦੇ ਆਪਾਂ, ਜਿੱਦਾਂ ਸਿਟੀ ਹੈ ਇੱਕ, ਜਿਵੇਂ ਡਾਊਨਟਾਊਨ ਆ, ਹੈ ਨਾ। ਤੇ ਇੱਥੇ ਮੇਨ ਵੀ ਹੈਗੀ ਹੈ UBC university ਆ, ਜਿਹਦੇ ਤੋਂ ਵੀ ਨਾਂ ਪਿਆ ਹੈਗਾ ਇਹ। ਤੇ ਬਹੁਤ ਸ਼ਾਂਤ ਏਰੀਆ ਤੇ ਜ਼ਿਆਦਾਤਰ ਇੱਥੇ ਸਟੂਡੈਂਟ UBC university ਦੇ ਵਿੱਚ ਜਿਹੜੇ ਪੜ੍ਹਦੇ ਆ ਉਹ ਹੀ ਜ਼ਿਆਦਾ ਰਹਿੰਦੇ ਆ। ਦੇਖੋ, ਤੁਹਾਨੂੰ ਮੈਂ ਬਾਹਰ ਦਾ ਵਿਊ ਦਿਖਾਉਣ ਵਾਸਤੇ ਤਾਂ ਕਰਕੇ ਮੈਂ ਬੈਕ ਕੈਮਰਾ ਲਾਇਆ। ਜਿੱਦਾਂ ਵੈਨਕੂਵਰ ਤੋਂ ਗੱਡੀ ਤੇ ਲੱਗਦੇ ਆ 27-28 ਮਿੰਟ ਦੀ ਡਰਾਈਵ ਤੇ। ਦੇਖੋ, ਬਹੁਤ ਸ਼ਾਂਤ ਏਰੀਆ, ਇੰਨੀ ਸ਼ਾਂਤੀ ਹੈ ਇੱਥੇ, ਗਰੀਨਰੀ ਬਹੁਤ ਆ, ਜੰਗਲ ਬਹੁਤ ਵੱਡਾ ਹੈਗਾ। ਜਿੱਦਾਂ UBC ਦੇ ਨਾਂ ਤੇ ਯੂਨੀਵਰਸਿਟੀ ਹੈ, UBC ਸ਼ਹਿਰ ਹੈ, UBC ਦੇ ਨਾਂ ਤੇ ਹਸਪੀਟਲ ਬਣਿਆ ਹੋਇਆ ਇੱਥੇ। ਤੇ ਜੇ ਕੋਈ ਬਿਲਡਿੰਗਾਂ ਦਾ ਵੀ ਨਾਮ ਰੱਖਿਆ ਹੋਇਆ, ਉਹ ਵੀ UBC ਦੇ ਨਾਮ ਤੋਂ ਹੀ ਆ। ਦਿਖਾਉਂਦੇ ਆਪਾਂ ਤੁਹਾਨੂੰ ਸਾਰਾ। ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਹੈਗੀਆਂ।
ਲਓ ਜੀ।
ਬਲਰ ਬਣਦੀ ਪਈ ਆ, ਸਾਫ਼ ਕਰੋ ਕੈਮਰਾ।
ਦੇਖੋ ਸਮੁੰਦਰ ਦਾ ਵਿਊ ਤੇ ਨਾਰਥ ਵੈਨਕੂਵਰ ਦਾ ਬ੍ਰਿਜ।
Lions Gate Bridge.
ਤੇ ਸਾਹਮਣੇ ਪਹਾੜਾਂ ਦਾ ਵਿਊ ਦੇਖੋ। ਲਓ ਜੀ, ਆਪਾਂ ਆ ਗਏ ਸੀਗੇ ਘਰੇ UBC ਤੋਂ ਤੇ ਆਉਂਦੇ ਆਉਂਦੇ ਰਸਤੇ 'ਚੋਂ ਆਪਾਂ ਫੜ ਲਿਆ ਏ ਪੀਜ਼ਾ। ਐਕਸਟਰਾ ਲਾਰਜ ਲੈ ਕੇ ਆਂਦਾ, ਬਹੁਤ ਟੇਸਟੀ ਹੁੰਦਾ ਇਹਨਾਂ ਦਾ ਪੀਜ਼ਾ ਜਿਨ੍ਹਾਂ ਤੋਂ ਆਪਾਂ ਲੈ ਕੇ ਆਂਦਾ। ਤੇ ਆਪਾਂ ਕੁਛ ਕੁ ਖਾ ਲਿਆ ਹੈਗਾ, ਕੁਛ ਰੱਖ ਲਿਆ, ਸਵੇਰੇ ਖਾਵਾਂਗੇ ਚਾਹ ਦੇ ਨਾਲ। ਤੇ ਸਵੇਰ ਉੱਠਾਂਗੇ, ਹੁਣ ਆਪਾਂ ਲੱਗੇ ਹੈਗੇ ਸੌਣ, ਬਹੁਤ ਜ਼ਿਆਦਾ ਥੱਕ ਜਾਂਦੇ ਆ, ਸ਼ਾਮ ਹੋ ਗਈ ਹੈ। ਜਦੋਂ ਵੀ ਕਿਤੇ ਜਾਈਏ, ਜਿੱਦਾਂ ਜਿੱਦਾਂ ਦਿਨ ਨੇੜੇ ਆਈ ਜਾਂਦੇ ਆ, ਉਵੇਂ ਉਵੇਂ ਘੁੰਮਣ ਫਿਰਨ ਵਾਲੀਆਂ ਜਗ੍ਹਾ ਵੱਧ ਨਿਕਲੀ ਆਉਂਦੀਆਂ। ਧਰਮਿੰਦਰ ਨਿੱਤ ਕਹਿ ਦਿੰਦੀ, ਇੱਥੇ ਲੈ ਕੇ ਜਾਣਾ ਮੰਮੀ, ਅੱਜ ਇੱਥੇ ਲੈ ਕੇ ਜਾਣਾ। ਤੇ ਚਲੋ ਬੱਚਿਆਂ ਨੂੰ ਹੁੰਦਾ ਹੀ ਆ ਵੀ ਫੇਰ ਪਤਾ ਨਹੀਂ ਕਦੋਂ ਗੇੜਾ ਵੱਜੂਗਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਇੱਥੇ, ਮਿਲਦੇ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।